ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਦਾ ਸਵਾਗਤ ਹੈ ਸਾਡੇ ਚੈਨਲ ਸਮਰੱਥ ਬੁਟੀਕ ਦੇ ਉੱਤੇ। ਤੇ ਤੁਸੀਂ ਹਨਾ ਬੁਟੀਕ ਦੇ ਬਾਰੇ ਬਹੁਤ ਸਾਡੇ ਤੋਂ ਹਨਾ ਸਵਾਲ ਕਰਦੇ ਹੁੰਦੇ ਹੋ, ਕਮੈਂਟ ਆਉਂਦੇ ਹੁੰਦੇ ਨੇ ਵੀ ਤੁਹਾਡਾ ਕੰਮ ਕਿੱਥੇ ਹੈ, ਤੁਸੀਂ ਕਿੱਥੇ ਰਹਿੰਦੇ ਹੋ। ਸਾਡਾ ਪਿੰਡ ਜਖੇਪਲ ਹੈ ਜੀ, ਸੰਗਰੂਰ ਜ਼ਿਲ੍ਹਾ ਹੈ ਸਾਡਾ। ਜਿਹੜਾ ਆਪਣਾ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ, ਉਹਨਾਂ ਦਾ ਸਾਡਾ ਗੁਆਂਢੀ ਪਿੰਡ ਹੈ ਸਤੌਜ ਪਿੰਡ, ਸਾਡੇ ਜਮਾਂ ਨਾਲ ਹੀ ਹੈ। ਤੇ ਉਗਰਾਹਾਂ ਜਿਹੜੇ ਆਪਣਾ ਕਿਸਾਨ ਯੂਨੀਅਨ BKU Ugrahan ਜਥੇਬੰਦੀ, ਉਹਨਾਂ ਦੇ ਜਮਾਂ ਪਿੰਡ ਦੇ ਨਾਲ ਹੀ ਪਿੰਡ ਹੈ ਸਾਡਾ।
ਉਗਰਾਹਾਂ।
ਤੇ ਇਹਨਾਂ ਦਾ ਪਿੰਡ ਵੀ ਉਗਰਾਹਾਂ ਹੈ, ਪੁਸ਼ਪਿੰਦਰ ਕੌਰ ਦਾ। ਬਾਕੀ ਤੁਸੀਂ ਹਨਾ ਪਿੰਡ ਪੁੱਛਦੇ ਹੋ, ਪਿੰਡ ਵੀ ਆਪਾਂ ਨੇ ਦੱਸਤਾ। ਤੇ ਕਈ ਭੈਣਾਂ ਹਨਾ ਕਮੈਂਟ ਕਰਦੀਆਂ ਹੁੰਦੀਆਂ ਨੇ ਵੀ ਤੁਸੀਂ ਜਿਹੜਾ ਹਨਾ ਆਪਣਾ ਸੂਟ ਤਿਆਰ ਕੀਤੇ ਹੁੰਦੇ ਨੇ ਜਾਂ ਕੋਈ ਕੱਪੜਾ ਹੁੰਦਾ ਵੀ ਸਾਡੇ ਹਨਾ ਜਦੋਂ ਘਰੇ ਆ ਗਿਆ ਉਦੋਂ ਪੈਸੇ ਲੈ ਲਓਗੇ। ਨਹੀਂ ਜੀ, ਐਵੇਂ ਨਹੀਂ ਹੁੰਦਾ ਹੁੰਦਾ। ਸਾਡੇ ਲਈ ਵੀ ਉਹ ਚੀਜ਼ ਹੈ ਨਹੀਂ ਵੀ ਅਸੀਂ ਹਨਾ ਤੁਹਾਡੇ ਘਰ ਤੱਕ ਪਹੁੰਚਾ ਕੇ ਫੇਰ ਤੁਹਾਡੇ ਤੋਂ ਪੈਸੇ ਲੈ ਲਈਏ। ਪੈਸੇ ਤਾਂ ਹਨਾ ਤੁਹਾਨੂੰ ਪਹਿਲਾਂ ਹੀ ਮੰਨ ਲਓ ਕੋਰੀਅਰ ਕਰਨ ਤੋਂ ਪਹਿਲਾਂ ਹੀ ਪਾਉਣੇ ਪੈਣਗੇ। ਜਦੋਂ ਤੁਹਾਡਾ ਹਨਾ ਕੰਮ ਤਿਆਰ ਹੋ ਜਾਂਦਾ, ਤੁਸੀਂ ਉਦੋਂ ਹਾਫ ਪੇਮੈਂਟ ਪਹਿਲਾਂ ਕਰ ਦਿਆ ਕਰੋ। ਜਦੋਂ ਕੰਮ ਤਿਆਰ ਹੋ ਗਿਆ ਸਾਰਾ ਤੇ ਅਸੀਂ ਤੁਹਾਨੂੰ ਫੋਟੋਆਂ ਭੇਜ ਦਾਂਗੇ, ਤੁਹਾਡਾ ਸਾਰਾ ਕੰਮ ਰੈਡੀ ਹੋ ਗਿਆ, ਜਿਹੜਾ ਜਿਹੜਾ ਤੁਸੀਂ ਨੇ ਸਾਡੇ ਤੋਂ ਬਾਏ ਕਰਨਾ ਉਹ ਤੁਸੀਂ ਇੱਕ ਵਾਰ ਤੁਸੀਂ ਸਾਨੂੰ ਬਸ ਉਸ ਤੋਂ ਬਾਅਦ ਫੁੱਲ ਪੇਮੈਂਟ ਕਰ ਦਿਆ ਕਰੋ। ਤੇ ਫੁੱਲ ਪੇਮੈਂਟ ਕਰਨ ਤੋਂ ਬਾਅਦ ਅਸੀਂ ਕੋਰੀਅਰ ਤੁਹਾਡਾ ਕਰ ਦਿਆ ਕਰਾਂਗੇ। ਤੇ ਬਾਕੀ ਹਨਾ ਤੁਹਾਨੂੰ ਸੋਹਣੇ ਸੋਹਣੇ ਅੱਜ ਪ੍ਰਿੰਟ ਵੀ ਦਿਖਾਵਾਂਗੇ। ਤੇ ਆਪਾਂ ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੀ ਕਲੈਕਸ਼ਨ ਰਹੂਗੀ ਜੀ ਆਪਣੀ ਜਾਰਜਟ ਦੇ ਪ੍ਰਿੰਟ ਦੀ। ਜਿਵੇਂ ਕਿ ਇਹਨਾਂ ਨੇ ਦੱਸਿਆ ਹੀ ਹੈ ਨਾ, COD available ਨਹੀਂ ਹੈ ਜੀ ਆਪਣੇ ਕੋਲੇ। ਤੁਸੀਂ ਜੇ ਸੂਟ ਆਪਣਾ ਰੈਡੀ ਕਰਾਉਣਾ, ਤੁਸੀਂ ਹਾਫ ਪੇਮੈਂਟ ਪਹਿਲਾਂ ਕਰ ਸਕਦੇ ਹੋ। ਸੂਟ ਰੈਡੀ ਹੋਏ ਤੇ ਤੁਹਾਨੂੰ ਫੋਟੋਜ਼ ਸ਼ੇਅਰ ਕੀਤੀਆਂ ਜਾਣਗੀਆਂ, ਫਿਰ ਫੁੱਲ ਪੇਮੈਂਟ ਕਰਕੇ ਤੁਸੀਂ ਹਨਾ ਜਿਹੜਾ ਤੁਹਾਡਾ ਸੂਟ ਹੈ ਡਿਸਪੈਚ ਕੀਤਾ ਜਾਊਗਾ। ਜਿਹੜੇ ਪ੍ਰਿੰਟ ਸੂਟ ਨੇ ਜੀ, ਇਹਨਾਂ ਦੀ ਤੁਹਾਨੂੰ ਫੁੱਲ ਪੇਮੈਂਟ ਕਰਨੀ ਪਊ, ਕਿਉਂਕਿ ਇਹ ਆਪਣੇ ਕੋਲੇ ਰੈਡੀ ਹੁੰਦੇ ਨੇ ਜੀ ਹਨਾ, ਨੈਕਸਟ ਡੇ ਆਪਾਂ ਨੇ ਡਿਸਪੈਚ ਲਾਉਣੇ ਹੁੰਦੇ ਨੇ, ਤਾਂ ਇਹਨਾਂ ਦੀ ਫੁੱਲ ਪੇਮੈਂਟ ਕਰਨੀ ਪੈਂਦੀ ਹੈ। ਅੱਜ ਆਪਾਂ ਜਿਹੜੀ ਇਹ ਵੀਡੀਓ ਸਟਾਰਟ ਕਰਦੇ ਹਾਂ, ਪ੍ਰਿੰਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ। ਜਾਰਜਟ ਦੇ ਪ੍ਰਿੰਟ ਨੇ ਜੀ ਸਾਰੇ ਇਹ। ਇਹ ਦੇਖੋ ਤੁਸੀਂ, ਜਾਰਜਟ ਹੈ ਜਿਹੜੀ ਹੈਗੀ ਹੈ ਜੀ, ਇਹ ਕੋਈ ਹੈ ਨਾ ਹਲਕੇ ਜਿਹੇ ਉਹਦੀ ਨਹੀਂ ਹੈਗੀ, ਬਹੁਤ ਵਧੀਆ ਸਟੱਫ ਆ, ਬਹੁਤ ਸੌਫਟ ਵਾਲੀ ਜਾਰਜਟ ਰਹੂਗੀ ਜੀ ਇਹ, ਵਧੀਆ ਕੁਆਲਿਟੀ ਦੀ ਸਟੱਫ ਜਿਹੜੀ ਇਹ ਜਾਰਜਟ ਆਊਗੀ। ਇਹ ਦੇਖੋ ਤੁਸੀਂ, ਲਾਈਟ weight ਹੈ, ਬਿਲਕੁਲ ਲਾਈਟ weight ਹੈ। ਇਹਨੂੰ ਤੁਸੀਂ ਫਰੋਕ ਵਗੈਰਾ ਕਿਵੇਂ ਵੀ ਹਨਾ ਕੋਈ ਡਰੈਸ ਬਣਵਾ ਸਕਦੇ ਹੋ, ਬਹੁਤ ਪਿਆਰਾ ਬਣੂਗਾ ਜੀ। ਪ੍ਰਿੰਟ ਵੀ ਬਹੁਤ ਪਿਆਰਾ ਹੈ ਜੀ, ਇਹ 'ਚ ਸਾਰੇ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈ ਜੀ। ਬਾਕੀ ਹਨਾ ਇਹਨਾਂ ਦੇ
ਤੇ ਹਨਾ ਸਾਡਾ ਕੋਈ ਵੀ ਚੀਜ਼ ਦਾ ਉਲਾਂਭਾ ਨਹੀਂ ਆਊਗਾ ਤੁਹਾਨੂੰ। ਜਦੋਂ ਅਸੀਂ ਕੋਈ ਵੀ ਚੀਜ਼ ਖਰੀਦ ਦਿਆਂਗੇ ਤਾਂ ਅਸੀਂ ਉਹ ਆਪਣੇ ਮਤਲਬ ਵੀ ਜਿਵੇਂ ਇਹ ਸਿਲਾਈ ਕਰਕੇ ਆਪਾਂ ਆਪ ਪਾ ਲੈਣਾ, ਤਾਂ ਅਸੀਂ ਉਹ ਚੀਜ਼ ਹੀ ਸੋਚ ਕੇ ਖਰੀਦਦੇ ਹਾਂ ਵੀ ਅਸੀਂ ਖੁਦ ਵੀ ਆਪ ਆਪਣੇ ਘਰੇ ਉਹ ਚੀਜ਼ ਨੂੰ ਰੱਖ ਸਕਦੇ ਹਾਂ। ਐ ਨਹੀਂ ਹੈਗਾ ਵੀ ਅਸੀਂ ਹਨਾ ਕਿਸੇ ਮਤਲਬ ਵੀ ਮਾੜੀ ਚੀਜ਼ ਲੈ ਕੇ ਤੁਹਾਨੂੰ ਇੱਕ ਵਾਰ ਭੇਜਤੀ, ਅਸੀਂ ਇੱਕ ਵਾਰ ਨਹੀਂ ਭੇਜਣੀ। ਤੁਸੀਂ ਵਾਰ-ਵਾਰ ਸਾਡੇ ਤੋਂ ਚੀਜ਼ਾਂ ਲਓ, ਵਾਰ-ਵਾਰ ਸੂਟ ਸਾਡੇ ਤੋਂ ਬਾਏ ਕਰੋ। ਕੋਈ ਵੀ ਹਨਾ ਤੁਸੀਂ ਨੇ ਬੁਟੀਕ ਰਿਲੇਟਡ ਕੋਈ ਵੀ ਚੀਜ਼ ਲੈਣੀ ਹੈ, ਜਿਵੇਂ ਇੱਕ ਵਾਰ ਅਸੀਂ ਨੇ ਬਾਗ ਤਿਆਰ ਕਰਿਆ ਸੀਗਾ ਵਿਆਹ ਵਾਲਾ ਕਿਸੇ ਦਾ, ਉਹਦੀ ਬਹੁਤ ਡਿਮਾਂਡ ਹੋ ਗਈ ਹਨਾ।
ਉਹ ਸਾਡੇ ਤੋਂ ਬਹੁਤ, ਮੰਨ ਲਓ ਵੀ ਹਾਲੇ ਅੱਗੇ ਤਾਂ ਸਿਆਲ ਦਾ ਜਿਵੇਂ ਕਹਿੰਦੇ ਨੇ ਵਿਆਹਾਂ ਦਾ ਦੌਰ ਆਉਣਾ, ਤੇ ਸਾਡੇ ਤੋਂ ਹੁਣ ਵੀ ਕਈ ਜਾਣਿਆਂ ਨੇ ਉਹ ਬਾਗ ਤਿਆਰ ਕਰਵਾ ਲਿਆ।
ਹਾਂਜੀ।
ਤੇ ਤੁਹਾਨੂੰ ਹਨਾ ਕੋਈ ਵੀ ਚੀਜ਼ ਚਾਹੀਦੀ ਹੁੰਦੀ ਹੈ, ਤੁਸੀਂ ਇੱਕ ਵਾਰ ਸਾਨੂੰ WhatsApp number ਹੈ ਸਾਡਾ 9915075978, ਉਹ ਇਹ ਆਪ ਖੁਦ ਫੋਨ ਚੱਕਦੇ ਨੇ, ਤੇ ਤੁਸੀਂ ਉਹਦੇ ਉੱਤੇ ਸਾਨੂੰ ਇੱਕ ਵਾਰ WhatsApp 'ਤੇ ਮੈਸੇਜ ਛੱਡ ਦਿਆ ਕਰੋ। ਤੇ ਹਨਾ ਕਈ ਵਾਰ ਕੀ ਹੁੰਦਾ ਲੇਟ ਹੋ ਜਾਂਦਾ ਮੈਸੇਜ, ਗੁੱਸਾ ਨਾ ਕਰਿਆ ਕਰੋ। ਇੱਕ ਭੈਣ ਦਾ ਕਮੈਂਟ ਆਇਆ ਹੋਇਆ ਸਾਨੂੰ, ਉਹ YouTube 'ਤੇ ਵੀ ਆਇਆ, ਕਹਿੰਦੇ ਵੀ ਤੁਸੀਂ ਫੋਨ ਨਹੀਂ ਚੱਕ ਰਹੇ, ਤੇ ਉਹ WhatsApp 'ਤੇ ਸਾਨੂੰ ਮੈਸੇਜ ਕਰਕੇ ਉਸ ਤੋਂ ਬਾਅਦ ਕਹਿੰਦੇ ਅਸੀਂ ਤੁਹਾਨੂੰ ਬਲੌਕ ਮਾਰ ਦਾਂਗੇ। ਅਸੀਂ ਬਹੁਤ ਹੈਰਾਨ, ਮੈਂ ਵੀ ਹੈਰਾਨ ਹੋਇਆ ਉਹ ਮੈਸੇਜ ਪੜ੍ਹ ਕੇ। ਤੇ ਤੁਸੀਂ ਐਵੇਂ ਨਾ ਕਰਿਆ ਕਰੋ, ਗੁੱਸਾ ਨਾ ਕਰਿਆ ਕਰੋ, ਸਾਨੂੰ ਤੁਹਾਡਾ ਕੋਈ ਗੁੱਸਾ ਨਹੀਂ ਹੈਗਾ ਜੇ ਤੁਸੀਂ ਸਾਨੂੰ ਐਵੇਂ ਵੀ ਬੋਲ ਪਏ ਹਨਾ। ਮੈਂ ਨਾ ਫਿਰ ਉਹ ਖੁਦ ਆਪ YouTube 'ਤੇ ਜਾ ਕੇ ਉਹਨਾਂ ਦਾ ਰਿਪਲਾਈ ਕੀਤਾ ਵੀ ਤੁਸੀਂ ਕੋਈ ਗੱਲ ਨਹੀਂ ਜੀ, ਸਾਨੂੰ ਦੁਬਾਰਾ ਮੈਸੇਜ ਕਰਿਓ, ਅਸੀਂ ਤੁਹਾਡਾ ਮੈਸੇਜ ਦਾ ਰਿਪਲਾਈ ਵੀ ਦੇਵਾਂਗੇ, ਜੇ ਤੁਸੀਂ ਫੋਨ ਕਰੋ ਅਸੀਂ ਫੋਨ ਵੀ ਕਰਾਂਗੇ।
ਹਾਂਜੀ।
ਕਈ ਵਾਰ ਕੀ ਆ, ਸਾਡਾ ਬੱਚਾ ਛੋਟਾ ਹੈ ਹਨਾ, ਘਰ ਦੇ ਕੰਮ ਹੁੰਦੇ ਨੇ, ਸਾਨੂੰ ਟਾਈਮ ਲੱਗ ਜਾਂਦਾ। ਤੁਸੀਂ ਐਵੇਂ ਨਾ ਕਰਿਆ ਕਰੋ, ਹਰ ਇੱਕ ਨੂੰ ਪਰਿਵਾਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਸਾਂਭਣੀਆਂ ਪੈਂਦੀਆਂ ਨੇ। ਹਾਂਜੀ।
ਹਾਂਜੀ, ਇੱਕ ਭੈਣ ਦਾ ਮੈਸੇਜ ਬਹੁਤ ਆਉਂਦਾ ਹੁੰਦਾ ਸੀ, ਕਟਿੰਗ ਦੀ ਵੀਡੀਓ, ਕਟਿੰਗ ਦੀ ਵੀਡੀਓ ਲੈ ਕੇ ਆਓ, ਸੂਟ ਕਟਿੰਗ ਦੀ। ਤੇ ਆਪਣੀ ਪਹਿਲਾਂ ਹੀ ਅਪਲੋਡ ਹੈ ਜੀ ਕਟਿੰਗ ਦੀ ਵੀਡੀਓ, ਤੁਸੀਂ ਉਹ ਵੀ ਜਾ ਕੇ ਚੈੱਕ ਕਰ ਸਕਦੇ ਹੋ। ਬਾਟਮ ਕਟਿੰਗ ਵੀ ਆਪਾਂ ਨੇ ਸਿਖਾਈ ਹੋਈ ਹੈ, ਸਟ੍ਰੇਟ ਸਲਵਾਰ ਦੀ, ਪਲਾਜ਼ੋ ਕਟਿੰਗ ਦੀ, ਸ਼ਰਟ ਕਟਿੰਗ ਦੀ ਵੀਡੀਓਜ਼ ਆਪਣੇ ਕੋਲੇ ਹੈਗੀਆਂ ਨੇ ਜੀ YouTube page ਤੇ, ਤੁਸੀਂ ਚੈੱਕ ਕਰ ਸਕਦੇ ਹੋ। ਉਹ ਭੈਣ ਦੇ ਕਾਫੀ ਦਿਨ ਮੈਸੇਜ ਆਉਂਦੇ ਰਹੇ ਵੀ ਸਾਨੂੰ ਵੀਡੀਓ ਸੈਂਡ ਕਰੋ ਪਰਸਨਲੀ। ਦੇਖੋ ਐਡੀ ਵੱਡੀ ਵੀਡੀਓ ਹੁੰਦੀ ਹੈ ਜੀ, ਨਹੀਂ ਸੈਂਡ ਕਰ ਸਕਦੇ ਅਸੀਂ, ਕਹਿੰਦੇ ਉਹ।
ਤੇ ਉਹਨਾਂ ਨੇ ਇਹ ਗੱਲ ਵੀ ਕਹੀ, ਮੈਂ ਵੀ ਪੜ੍ਹਿਆ ਉਹ ਕਮੈਂਟ ਹੈ, ਕਹਿੰਦੇ ਵੀ ਕੀ ਹੋਇਆ, ਕਹਿੰਦੇ ਵੀ ਸਾਨੂੰ ਜਿਹੜੀ YouTube ਤੇ ਵੀਡੀਓ ਹੈ ਉਹ ਤੋਂ ਸਮਝ ਘੱਟ ਆ ਰਹੀ ਹੈ, ਸੋ ਤੁਸੀਂ ਸਾਨੂੰ ਖੁਦ ਦੁਬਾਰੇ ਸਟਿਚਿੰਗ ਕਰਕੇ ਸਾਨੂੰ ਉਹਦੀ ਵੀਡੀਓ ਪ੍ਰੋਪਰ ਭੇਜੋ, ਐਵੇਂ ਭੇਜੋ। ਮੈਨੂੰ ਲੱਗਦਾ ਘੱਟੋ ਘੱਟ ਹੋਣਗੇ ਉਹਨਾਂ ਦੇ WhatsApp ਤੇ 8-10 ਤੋਂ 8-10 ਮੈਸੇਜ ਆਏ ਹੋਣਗੇ। ਇੰਨਾ ਟਾਈਮ ਕਿੱਥੇ ਹੈ ਭੈਣੋ, ਤੁਸੀਂ ਐਂ ਨਾ ਕਰਿਆ ਕਰੋ, ਸਾਨੂੰ ਵੀ ਹਨਾ ਘਰ ਦੇ ਬਹੁਤ ਕੰਮ ਹੁੰਦੇ ਨੇ, ਜਿੰਨਾ ਕੁ ਸਾਡੇ ਤੋਂ ਹੁੰਦਾ ਅਸੀਂ ਤੁਹਾਡੇ ਵਾਸਤੇ ਕਰਦੇ ਰਹਿੰਦੇ ਹਾਂ, ਗੁੱਸਾ ਨਾ ਕਰਿਆ ਕਰੋ ਪਲੀਜ਼।
ਹਾਂਜੀ, ਬਾਕੀ ਹਨਾ ਜੇ ਤੁਹਾਨੂੰ ਸਾਡਾ ਸਮਝਾਉਣ ਦਾ ਤਰੀਕਾ, ਕਿਉਂਕਿ ਉਹ ਹਨਾ ਪੂਰੀ ਕੋਸ਼ਿਸ਼ ਨਾਲ ਸਮਝਾਇਆ ਜਾਂਦਾ, ਜੇ ਤੁਹਾਨੂੰ ਸਾਡਾ ਵੀਡੀਓ ਤੋਂ ਸਮਝਾਉਣ ਦਾ ਤਰੀਕਾ ਪਸੰਦ ਆਊਗਾ ਹਨਾ, ਸਮਝ ਆਊਗੀ ਤੁਹਾਡੇ, ਤਾਂ ਤੁਹਾਨੂੰ ਵੀਡੀਓ ਤੋਂ ਵੀ ਪਸੰਦ ਆਊਗਾ ਹਨਾ, ਕਿਉਂਕਿ ਤਰੀਕਾ ਤਾਂ ਸਾਡਾ ਸੇਮ ਹੀ ਰਹਿਣਾ, ਚਾਹੇ ਅਸੀਂ ਤੁਹਾਨੂੰ ਪਰਸਨਲੀ ਭੇਜੀਏ, ਚਾਹੇ ਅਸੀਂ YouTube ਤੇ ਅਪਲੋਡ ਕਰੀਏ। ਤੇ ਇਹ ਆ ਗਿਆ ਜੀ ਪ੍ਰਿੰਟ, ਤੁਹਾਨੂੰ ਇਹ ਚੈੱਕ ਕਰਵਾਤਾ ਸੀਗਾ ਆਪਾਂ ਨੇ। ਨੈਕਸਟ ਪ੍ਰਿੰਟ ਇਹ ਆ ਗਿਆ ਜੀ, ਇਹ ਦੇਖੋ ਤੁਸੀਂ, ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਆ, ਵਾਈਟ ਕਲਰ ਦਾ ਆਊਗਾ ਜੀ, ਦੋਨਾਂ ਦਾ ਬੇਸ ਵਾਈਟ ਰਹੂਗਾ। ਤੇ ਜਿਹੜਾ ਆਪਾਂ ਨੈਕਸਟ ਸੂਟ ਦਿਖਾ ਰਹੇ ਹਾਂ ਉਹਦਾ ਆ ਗਿਆ, ਨੈਕਸਟ ਸੂਟ ਦਿਖਾ ਰਹੇ ਹਾਂ ਇਹਦਾ ਆ ਗਿਆ ਜੀ ਆਫ ਵਾਈਟ ਬੇਸ ਆਊਗਾ ਤੇ ਮੂੰਗੀਆ ਜਿਹਾ ਕਲਰ ਕਹਿ ਸਕਦੇ ਹਾਂ ਆਪਾਂ, ਮੂੰਗੀਆ ਜਿਹੇ ਕਲਰ ਦਾ ਪ੍ਰਿੰਟ ਆ। ਤੇ ਦੂਸਰਾ ਆ ਗਿਆ ਜੀ, ਦੇਖਣ ਨੂੰ ਤੁਹਾਨੂੰ ਇਹ ਬਲੈਕ ਲੱਗ ਰਿਹਾ ਹੋਣਾ ਸ਼ਾਇਦ ਕੈਮਰੇ 'ਚ, ਤੇ ਉਹ ਹੈਗਾ ਜੀ ਜਿਹੜਾ ਬੋਟਲ ਗ੍ਰੀਨ ਕਲਰ ਆ ਗਿਆ ਤੇ ਥੋੜਾ ਕਾਲਸ ਤੇ ਆ ਗਿਆ ਜੀ ਉਹ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਰਹੂਗਾ ਇਹ, ਪਿੰਕ 'ਚ ਫਲਾਵਰ ਬਣੇ ਹੋਏ ਨੇ, ਬਹੁਤ ਹੀ ਖੂਬਸੂਰਤ ਜਿਹੇ ਪ੍ਰਿੰਟ ਰਹਿਣਗੇ। ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਕਰ ਸਕਦੇ ਹੋ ਤੇ ਸਕਰੀਨਸ਼ਾਟ ਭੇਜ ਕੇ ਸਾਨੂੰ ਆਪਣਾ ਸੂਟ ਰਖਵਾ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।